ਯਕੀਨ ਤਾਂ ਹਜੇ ਤੱਕ ਵੀ ਨਹੀਂ ਹੋ ਰਿਹਾ। ਮਤਲਬ ਆਈਂ ਹੈ ਜਿੱਥੇ ਆਪਾਂ ਬੈਠੇ ਹਾਂ, ਇੱਥੇ ਪਾਤਰ ਸਾਹਿਬ ਕੋਲੇ ਆ ਕੇ ਬਹਿ ਜਾਣਾ, ਅਸੀਂ ਗੱਲਾਂ ਕਰਨੀਆਂ। ਆਈਂ ਮਤਲਬ ਲੱਗ ਰਿਹਾ ਵੀ ਹੁਣ ਆਉਣਗੇ ਇੱਧਰੋਂ, ਹਨਾ, ਵੀ ਨਿਰਮਲ ਚਾਹ ਪੀ ਲਾ, ਜੇ ਚਾਹ ਨਹੀਂ ਪੀਣੀ ਤਾਂ ਕੁਝ ਖਾ ਲਾ। ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਪੜ੍ਹਾਇਆ। ਮੈਂ ਉੱਥੇ MSc ਕਰਦਾ ਸੀ ਜਦੋਂ ਮੈਂ ਉਹਨਾਂ ਨੂੰ ਮਤਲਬ ਐਜ ਏ ਵਿਦਿਆਰਥੀ ਮਿਲਿਆ। ਮੈਂ ਵੈਸੇ ਪਹਿਲਾਂ ਜਦੋਂ BSc ਕਰਦਾ ਸੀ ਉਦੋਂ ਉਹਨਾਂ ਦੀ ਸ਼ਾਇਰੀ ਦਾ ਆਨੰਦ ਮਾਣਦੇ ਸੀ, ਪ੍ਰੋਗਰਾਮਾਂ 'ਚ ਮਿਲਦੇ ਸੀ। ਮੈਂ ਚਲੋ ਸ਼ਾਇਰੀ ਤਾਂ ਅਸੀਂ ਜਿਹੜੇ ਸਾਰੇ ਸਾਹਿਤਕ ਲੋਕ ਆ ਸਾਰਿਆਂ ਨੇ ਪੜ੍ਹਿਆ, ਮੈਂ ਉਹਨਾਂ ਦੇ ਨਾਲ ਸਫ਼ਰ ਵੀ ਬਹੁਤ ਕੀਤਾ। ਉਹ ਤੋਂ ਬਾਅਦ ਉਹਨਾਂ ਦੇ ਨਾਲ ਮਤਲਬ ਗੱਲਾਂ ਬਾਤਾਂ ਕਰਨ ਦਾ, ਉਹਨਾਂ ਦੇ ਨਾਲ ਸਫ਼ਰ ਕਰਨ ਦਾ, ਉਹਨਾਂ ਦੇ ਨਾਲ ਬਹਿ ਕੇ ਚਾਹ ਪੀਣੀ, ਉਹਨਾਂ ਦੇ ਨਾਲ ਬਹਿ ਕੇ ਰੋਟੀ ਖਾਣੀ, ਉਹਦਾ ਕੋਈ ਵੀ ਇਹੋ ਜਿਹਾ ਪਲ ਨਹੀਂ ਸੀ ਇਹੋ ਜਿਹਾ ਹੁੰਦਾ ਵੀ ਉਹਦੇ ਵਿੱਚੋਂ ਅਸੀਂ ਕੁਛ ਨਾ ਸਿੱਖੀਏ। ਫਿਕਰਮੰਦ ਸੀਗੇ ਪੰਜਾਬ ਪ੍ਰਤੀ, ਪੰਜਾਬ ਦੇ ਭਵਿੱਖ ਪ੍ਰਤੀ। ਉਹਨਾਂ ਨੇ ਕਿਸਾਨਾਂ ਦੀ ਵੀ ਗੱਲ ਕਰਨੀ, ਮਜ਼ਦੂਰਾਂ ਦੀ ਵੀ ਕਰਨੀ, ਸਾਡੇ ਮੁਲਾਜ਼ਮਾਂ ਦੀ ਵੀ ਕਰਨੀ, ਨੌਜਵਾਨਾਂ ਦੀ ਬਹੁਤ ਉਹਨਾਂ ਨੇ ਗੱਲ ਮੇਰੇ ਨਾਲ ਕਰਨੀ।
ਉਸ ਤਰ੍ਹਾਂ ਦੀਆਂ ਲਿਖਤਾਂ ਦਾ ਜ਼ਿਕਰ ਕਰਨਾ ਚਾਹੋਗੇ ਜਿਨ੍ਹਾਂ ਨੇ ਬਿਲਕੁਲ ਤੁਹਾਨੂੰ ਹਿਲਾ ਕੇ ਰੱਖਤਾ ਹੋਵੇ, ਜਿਹੜਾ ਬਹੁਤ ਤੁਹਾਨੂੰ ਲੱਗਿਆ ਹੋਵੇ ਕਿ ਇੰਨੀਆਂ ਡੂੰਘੀਆਂ ਸੀ ਕਿ ਤੁਸੀਂ ਕਾਫੀ ਸਮਾਂ ਸੋਚਣ ਤੇ ਮਜਬੂਰ ਹੋ ਗਏ ਕਿ?
ਉਹਨਾਂ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਵੀ ਤੁਹਾਨੂੰ ਮਜਬੂਰ ਕਰ ਦਿੰਦੀਆਂ ਸੀ ਸੋਚਣ ਲਈ ਵੀ ਪਾਤਰ ਸਾਹਿਬ ਮਤਲਬ ਗੱਲ ਕਰਦੇ ਕਰਦੇ ਮਤਲਬ ਬਹੁਤ ਉੱਚੀ ਸੋਚ ਜਾਂਦੇ ਸੀ ਤੇ ਬੜਾ ਉਹ ਉਸ ਤਰ੍ਹਾਂ ਦੀ ਕ੍ਰਿਸਪੀ ਜਿਹੀ ਗੱਲ ਕਰ ਜਾਂਦੇ ਸੀ ਵੀ ਇਹਦਾ ਵੱਜਦੀ ਸੀ ਠੋਕਰ। ਸਾਰੇ ਕਹਿੰਦੇ ਆ ਕਿ ਉਹ ਸਾਡੇ ਵਿੱਚ ਹੀ ਰਹਿਣਗੇ, ਕਿਸੇ ਨਾ ਕਿਸੇ ਰੂਪ 'ਚ ਰਹਿਣਗੇ। ਉਹਨਾਂ ਦੀਆਂ ਜਿਹੜੀਆਂ ਚਰਚਾਵਾਂ ਅਸੀਂ ਮਤਲਬ ਉਹਨਾਂ ਦੇ ਨਾਲ ਕੀਤੀਆਂ, ਉਹਨਾਂ ਦੇ ਵਿਚਾਰ ਸਾਡੇ ਵਿੱਚ ਰਹਿਣਗੇ। ਬਹੁਤ ਮਤਲਬ ਉਹ ਨਵੇਂ ਪੰਜਾਬ ਨੂੰ ਜਿਵੇਂ ਦੇਖਣਾ ਚਾਹੁੰਦੇ ਸੀ ਤੇ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਉਹਨਾਂ ਦੇ ਸੁਪਨਿਆਂ ਦਾ ਪੰਜਾਬ ਵੀ ਸਿਰਜਿਆ ਜਾਵੇ।
ਦੁਨੀਆ ਨੇ ਵਸਦੇ ਰਹਿਣਾ ਏ ਸਾਡੇ ਬਗੈਰ ਵੀ, ਤੂੰ ਐਵੇਂ ਤਪਿਆ ਤੜਪਿਆ ਤੇ ਉਲਝਿਆ ਨਾ ਕਰ। ਇਹ ਲਾਈਨਾਂ ਲਿਖਣ ਵਾਲੇ Surjit Patar ਮਜਬੂਰ ਕਰ ਗਏ ਨੇ ਉਹਨਾਂ ਸਾਰੇ ਚਾਹਣ ਵਾਲਿਆਂ ਨੂੰ ਕਿ ਉਹਨਾਂ ਨੂੰ ਹੁਣ ਉਹਨਾਂ ਤੋਂ ਬਗੈਰ ਜਿਉਣਾ ਪਊਗਾ। ਅੱਜ ਸਵੇਰੇ ਬਹੁਤ ਇਹ ਇੱਕ ਬੁਰੀ ਖਬਰ ਸੀ ਕਿ Surjit Patar ਹੁਣ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਅਸੀਂ ਇਸ ਵੇਲੇ ਉਹਨਾਂ ਦੇ ਘਰੇ ਪਹੁੰਚੇ ਹਾਂ ਲੁਧਿਆਣਾ, ਜਿੱਥੇ ਉਹਨਾਂ ਨੂੰ ਚਾਹਣ ਵਾਲੇ ਲਗਾਤਾਰ ਆ ਰਹੇ ਨੇ ਤੇ ਪੰਜਾਬੀ ਮਾਂ ਬੋਲੀ ਦੇ ਵਿਹੜੇ ਦੀ ਗੱਲ ਕਰੀਏ ਤਾਂ ਸੁੰਨਾ ਹੋ ਗਿਆ ਤੇ ਗੱਲਬਾਤ ਕਰਾਂਗੇ ਜਿਹੜੀਆਂ ਉਹਨਾਂ ਦੇ ਨਾਲ ਜੁੜੀਆਂ ਯਾਦਾਂ ਸੀ, ਜਿਹੜੇ ਵੀ ਲੋਕ ਉਹਨਾਂ ਦੇ ਨਾਲ ਜੁੜੇ ਸੀ, ਬਹੁਤ ਸਾਲਾਂ ਤੋਂ ਜਾਣਦੇ ਸੀ, ਉਹਨਾਂ ਵਿੱਚੋਂ ਇੱਕ ਨਿਰਮਲ ਜੌੜਾ ਜੀ ਨੇ ਜੋ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੌੜਾ ਜੀ, ਕਿਵੇਂ ਦਾ ਮਹਿਸੂਸ ਹੋਇਆ ਜਿਵੇਂ ਜਦੋਂ ਪਤਾ ਲੱਗਿਆ, ਕਿੰਨਾ ਕੁ ਸਮਾਂ ਲੱਗਿਆ ਇਹ ਯਕੀਨ ਕਰਨ ਦੇ ਵਿੱਚ ਕਿ ਇਹ ਰਿਐਲਿਟੀ ਹੈ ਕਿ ਉਹ ਤੁਹਾਨੂੰ ਹੁਣ ਨਹੀਂ ਮਿਲਣਗੇ ਕਦੇ?
ਯਕੀਨ ਤਾਂ ਹਜੇ ਤੱਕ ਵੀ ਨਹੀਂ ਹੋ ਰਿਹਾ। ਮਤਲਬ ਆਈਂ ਹੈ ਜਿੱਥੇ ਆਪਾਂ ਬੈਠੇ ਹਾਂ, ਇੱਥੇ ਪਾਤਰ ਸਾਹਿਬ ਕੋਲੇ ਆ ਕੇ ਬਹਿ ਜਾਣਾ, ਅਸੀਂ ਗੱਲਾਂ ਕਰਨੀਆਂ। ਆਈਂ ਮਤਲਬ ਲੱਗ ਰਿਹਾ ਵੀ ਹੁਣ ਆਉਣਗੇ ਇੱਧਰੋਂ, ਹਨਾ, ਵੀ ਨਿਰਮਲ ਚਾਹ ਪੀ ਲਾ, ਹੈ ਨਾ, ਜੇ ਚਾਹ ਨਹੀਂ ਪੀਣੀ ਤਾਂ ਕੁਛ ਖਾ ਲਾ ਪਿਆਰ ਨਾਲ। ਕਿਉਂਕਿ ਮੈਂ ਡਾਕਟਰ Surjit Patar ਦਾ ਵਿਦਿਆਰਥੀ ਵੀ ਹਾਂ।
ਉਹਨਾਂ ਨੇ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਪੜ੍ਹਾਇਆ। ਮੈਂ ਉੱਥੇ MSc ਕਰਦਾ ਸੀ ਜਦੋਂ ਮੈਂ ਉਹਨਾਂ ਨੂੰ ਮਤਲਬ ਐਜ ਏ ਵਿਦਿਆਰਥੀ ਮਿਲਿਆ। ਮੈਂ ਵੈਸੇ ਪਹਿਲਾਂ ਜਦੋਂ BSc ਕਰਦਾ ਸੀ, ਉਦੋਂ ਉਹਨਾਂ ਦੀ ਸ਼ਾਇਰੀ ਦਾ ਆਨੰਦ ਮਾਣਦੇ ਸੀ, ਪ੍ਰੋਗਰਾਮਾਂ 'ਚ ਮਿਲਦੇ ਸੀ। ਪਰ MSc ਦੇ ਵਿੱਚ ਸਾਡਾ ਇੱਕ ਕੋਰਸ ਹੁੰਦਾ ਜਿਹੜਾ ਪੰਜਾਬੀ ਸੱਭਿਆਚਾਰ ਦਾ, ਪੰਜਾਬੀ ਪੱਤਰਕਾਰੀ ਦਾ, ਉਹ ਮੈਂ ਡਾਕਟਰ Surjit Patar ਹੋਰਾਂ ਕੋਲੋਂ ਪੜ੍ਹਿਆ। ਇਸ ਕਰਕੇ ਮੈਂ ਉਹਨਾਂ ਦਾ ਵਿਦਿਆਰਥੀ ਵੀ ਹਾਂ। ਮੇਰਾ ਉਹਨਾਂ ਨਾਲ ਬਹੁਤ ਲਗਾਅ। ਮੈਂ ਚਲੋ ਸ਼ਾਇਰੀ ਤਾਂ ਅਸੀਂ ਜਿਹੜੇ ਸਾਰੇ ਸਾਹਿਤਕ ਲੋਕ ਆ ਸਾਰਿਆਂ ਨੇ ਪੜ੍ਹਿਆ, ਮੈਂ ਉਹਨਾਂ ਦੇ ਨਾਲ ਸਫ਼ਰ ਵੀ ਬਹੁਤ ਕੀਤਾ। ਉਹ ਤੋਂ ਬਾਅਦ ਪੰਜਾਬ ਆਰਟਸ ਕੌਂਸਲ ਦੇ ਉਹ ਚੇਅਰਮੈਨ ਅਤੇ ਮੈਂ ਮੈਂਬਰ ਦੇ ਤੌਰ 'ਤੇ, ਫਿਰ ਇੱਥੋਂ ਇਕੱਠਿਆਂ ਜਾਣਾ, ਇਕੱਠਿਆਂ ਵਿਚਰਨਾ, ਉਹਨਾਂ ਦੇ ਨਾਲ ਮਤਲਬ ਗੱਲਾਂ ਬਾਤਾਂ ਕਰਨ ਦਾ, ਉਹਨਾਂ ਦੇ ਨਾਲ ਸਫ਼ਰ ਕਰਨ ਦਾ, ਉਹਨਾਂ ਦੇ ਨਾਲ ਬਹਿ ਕੇ ਚਾਹ ਪੀਣੀ, ਉਹਨਾਂ ਦੇ ਨਾਲ ਬਹਿ ਕੇ ਰੋਟੀ ਖਾਣੀ, ਉਹਦਾ ਕੋਈ ਵੀ ਇਹੋ ਜਿਹਾ ਪਲ ਨਹੀਂ ਸੀ ਇਹੋ ਜਿਹਾ ਹੁੰਦਾ ਵੀ ਉਹਦੇ ਵਿੱਚੋਂ ਅਸੀਂ ਕੁਛ ਨਾ ਸਿੱਖੀਏ। ਮਤਲਬ ਉਹਨਾਂ ਨੇ ਹਰ ਵਕਤ ਗੱਲ ਲਿਟਰੇਚਰ ਦੀ ਕਰਨੀ, ਕਲਚਰ ਦੀ ਕਰਨੀ, ਪੰਜਾਬ ਦੀ ਕਰਨੀ, ਪੰਜਾਬੀਅਤ ਦੀ ਕਰਨੀ, ਹੈ ਨਾ। ਅਤੇ ਇਕੱਲੇ ਸ਼ਾਇਰ ਨਹੀਂ ਸੀ ਉਹ, ਮੈਨੂੰ ਲੱਗਦਾ ਉਹ ਹਰ ਵੇਲੇ ਪੰਜਾਬ ਦੇ ਨੌਜਵਾਨਾਂ ਪ੍ਰਤੀ ਵੀ ਬਹੁਤ ਸੁਚੇਤ ਸੀ, ਮਤਲਬ ਫਿਕਰਮੰਦ ਸੀਗੇ ਪੰਜਾਬ ਪ੍ਰਤੀ, ਪੰਜਾਬ ਦੇ ਭਵਿੱਖ ਪ੍ਰਤੀ। ਉਹਨਾਂ ਨੇ ਕਿਸਾਨਾਂ ਦੀ ਵੀ ਗੱਲ ਕਰਨੀ, ਮਜ਼ਦੂਰਾਂ ਦੀ ਵੀ ਕਰਨੀ, ਸਾਡੇ ਮੁਲਾਜ਼ਮਾਂ ਦੀ ਵੀ ਕਰਨੀ, ਨੌਜਵਾਨਾਂ ਦੀ ਬਹੁਤ ਉਹਨਾਂ ਨੇ ਗੱਲ ਮੇਰੇ ਨਾਲ ਕਰਨੀ, ਕਿਉਂਕਿ ਮੇਰਾ ਸੰਬੰਧ ਨੌਜਵਾਨ ਪੀੜ੍ਹੀ ਨਾਲ ਰਿਹਾ ਕਿ ਮੈਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਰਿਹਾ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਵੀ ਮੇਰਾ ਵਿਦਿਆਰਥੀਆਂ ਨਾਲ ਸੰਬੰਧ ਹੈ। ਅਤੇ ਉਹਨਾਂ ਨੇ ਮੇਰੇ ਨਾਲ ਇਸ ਤਰ੍ਹਾਂ ਦੇ ਆਪਦੇ ਫਿਕਰ ਸਾਂਝੇ ਕਰਨੇ ਕਿ ਯਾਰ ਸਾਨੂੰ ਨੌਜਵਾਨ ਪੀੜ੍ਹੀ ਲਈ ਬਹੁਤ ਫਿਕਰਮੰਦ ਹੋਣਾ ਚਾਹੀਦਾ, ਸਰਕਾਰਾਂ ਨੂੰ ਵੀ ਕਰਨਾ ਚਾਹੀਦਾ, ਸਾਨੂੰ ਵੀ ਉੱਦਮ ਕਰਨੇ ਚਾਹੀਦੇ ਆ। ਪਰ ਉਹ ਸਾਰਾ ਕੁਛ ਮਤਲਬ ਮੈਨੂੰ ਹੁਣ ਯਾਦ ਆ ਰਿਹਾ ਇੱਥੇ ਬੈਠੇ ਨੂੰ। ਸਵੇਰੇ ਜਦੋਂ ਇਹ ਸੁਨੇਹਾ ਮਿਲਿਆ 7 ਕੁ ਵਜੇ ਦੇ ਨੇੜੇ ਤੇੜੇ, ਤਾਂ ਇੱਕਦਮ ਮਤਲਬ ਐਂ ਲੱਗਿਆ ਵੀ ਨਹੀਂ ਨਹੀਂ, ਇਹ ਊਈਂ ਮਤਲਬ ਕੋਈ ਗੱਲ ਹੈਗੀ ਹੈ ਨਾ। ਪਰ ਫਿਰ ਹੌਲੀ ਹੌਲੀ ਇੱਥੇ ਆਏ ਅਤੇ ਸਾਰੇ ਦੋਸਤਾਂ ਤੋਂ ਉਹਨਾਂ ਨੂੰ ਮਤਲਬ ਦੇਖਿਆ ਤਾਂ ਯਕੀਨ ਮਤਲਬ, ਪਰ ਜਿਵੇਂ ਮਤਲਬ ਸਾਰੇ ਕਹਿੰਦੇ ਆ ਕਿ ਉਹ ਸਾਡੇ ਵਿੱਚ ਹੀ ਰਹਿਣਗੇ, ਕਿਸੇ ਨਾ ਕਿਸੇ ਰੂਪ 'ਚ ਰਹਿਣਗੇ। ਉਹਨਾਂ ਦੀਆਂ ਜਿਹੜੀਆਂ ਚਰਚਾਵਾਂ ਅਸੀਂ ਮਤਲਬ ਉਹਨਾਂ ਦੇ ਨਾਲ ਕੀਤੀਆਂ, ਉਹਨਾਂ ਦੇ ਵਿਚਾਰ ਸਾਡੇ ਵਿੱਚ ਰਹਿਣਗੇ। ਬਹੁਤ ਮਤਲਬ ਉਹ ਨਵੇਂ ਪੰਜਾਬ ਨੂੰ ਜਿਵੇਂ ਦੇਖਣਾ ਚਾਹੁੰਦੇ ਸੀ ਅਤੇ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਉਹਨਾਂ ਦੇ ਸੁਪਨਿਆਂ ਦਾ ਪੰਜਾਬ ਵੀ ਸਿਰਜਿਆ ਜਾਵੇ।
ਤਾਂ ਆਖਰੀ ਵਾਰ ਕਦੋਂ ਮੁਲਾਕਾਤ ਹੋਈ ਸੀ, ਉਦੋਂ ਕੀ ਗੱਲਾਂ ਬਾਤਾਂ ਹੋਈਆਂ ਸੀ?
ਪਰਸੋਂ ਚੌਥੇ ਦੀ ਗੱਲ ਹੈ, ਪੰਜਾਬ ਆਰਟਸ ਕੌਂਸਲ ਦੀ ਮੀਟਿੰਗ ਸੀ, ਮੈਨੂੰ ਘਰੋਂ ਲਿਆ ਉਹਨਾਂ ਨੇ ਅਤੇ ਘਰੇ ਹੀ ਮੈਨੂੰ ਛੱਡ ਕੇ ਆਏ। ਬਾਅਦ ਦੇ ਵਿੱਚ ਉੱਦਾਂ ਅਸੀਂ ਉੱਦਾਂ ਇਹ ਵੀ ਕਿਹਾ ਕਿ ਮੈਂ ਕਿਹਾ ਵੀ ਆਪਾਂ ਰੋਟੀ ਰਾਹ 'ਚ ਖਾ ਲਈਏ, ਕਹਿੰਦੇ ਨਹੀਂ ਅੱਜ ਰੋਟੀ ਨਹੀਂ ਖਾਂਦੇ ਆਪਾਂ, ਅਤੇ ਆਪਾਂ ਗੱਲਾਂ ਬਾਤਾਂ ਕਰਦੇ ਕਰਦੇ ਛੱਡ ਗਏ। ਕੱਲ੍ਹ ਉਹਨਾਂ ਦਾ ਕਿਤੇ ਹੋਰ ਵੀ ਫੰਕਸ਼ਨ ਸੀਗਾ ਬਰਨਾਲੇ, ਮੈਨੂੰ ਲੱਗਦਾ ਮੈਂ ਉਹ ਖਬਰਾਂ ਦੇਖੀਆਂ। ਮਤਲਬ ਦੇਖੋ ਤੁਸੀਂ ਵੀ ਉਹ ਮਤਲਬ ਰਾਤ ਨੂੰ 11 ਵਜੇ ਸਮਾਗਮ, ਇੱਕ ਸਾਹਿਤਕ ਸਮਾਗਮ ਤੋਂ ਘਰੇ ਆਏ ਆ ਅਤੇ ਸੁਬਾਹ 6:30 ਵਜੇ ਨੂੰ ਮਤਲਬ ਉੱਠੇ ਨਹੀਂ, ਮਤਲਬ ਸਵੇਰੇ ਉਹ ਮਤਲਬ ਉਹ ਸਾਰਾ ਜੀਵਨ ਸਾਰਾ ਪਲ ਪਲ ਮਤਲਬ ਉਹਨਾਂ ਨੇ ਜਿਹੜਾ ਉਹ ਲਿਟਰੇਚਰ ਦੇ ਲੇਖੇ ਲਾਇਆ, ਕਲਚਰ ਦੇ ਲੇਖੇ ਲਾਇਆ, ਪੰਜਾਬ ਦੀ ਸਿਰਜਣਾ ਦੇ ਲੇਖੇ ਲਾਇਆ।
ਅੱਛਾ, ਤੁਸੀਂ ਪਹਿਲੀ ਵਾਰ ਉਹਨਾਂ ਨੂੰ ਕਦੋਂ ਮਿਲੇ ਸੀਗੇ ਜੀ? ਉਹ ਕਿੱਸਾ ਵੀ ਦੱਸੋ, ਜਦੋਂ ਪਹਿਲੀ ਵਾਰ ਮਿਲੇ ਸੀ, ਕਿਵੇਂ ਦਾ ਉਦੋਂ ਲੱਗਿਆ, ਉਦੋਂ ਵੇਖ ਕੇ ਵੀ ਕਿਸ ਤਰ੍ਹਾਂ ਦੀ ਪਰਸਨੈਲਿਟੀ ਆ ਉਹ?
ਪਹਿਲੀ ਵਾਰੀ ਤਾਂ ਮੈਂ ਉਹਨਾਂ ਨੂੰ, ਜਿਵੇਂ ਆਮ ਕਾਲਜਾਂ ਦੇ ਮੁੰਡਿਆਂ ਨੂੰ ਸ਼ੌਂਕ ਹੁੰਦਾ ਕਿ ਵੱਡੇ ਲੇਖਕ ਨੂੰ ਮਿਲਣਾ, ਪੜ੍ਹਨਾ ਨਾ, ਮੈਂ ਫਰੀਦਕੋਟ ਪੜ੍ਹਦਾ ਸੀ ਗੌਰਮੈਂਟ ਬਰਜਿੰਦਰਾ ਕਾਲਜ, ਤੇ ਇਹਨਾਂ ਨੂੰ ਅਸੀਂ ਬੁਲਾਇਆ ਉੱਥੇ ਲਿਟਰੇਰੀ ਕਲੱਬ ਜਿਹੜੀ ਬਣਾਈ ਸੀ ਉਹਦੇ ਵੱਲੋਂ। ਤਾਂ ਸਾਡੇ ਮੇਰੇ ਨਾਲ ਦੇ ਮੁੰਡੇ ਕੋਲ ਸਕੂਟਰ ਸੀ, ਤਾਂ ਅਸੀਂ ਨਹਿਰਾਂ ਤੋਂ ਇਹਨਾਂ ਨੂੰ ਸਕੂਟਰ 'ਤੇ ਬਿਠਾ ਕੇ ਕਾਲਜ ਤੱਕ ਲੈ ਕੇ ਗਏ ਸੀ। ਮਤਲਬ ਚਾਅ ਹਜੇ ਤੱਕ ਆਈਂ ਆ ਵੀ ਯਾਰ ਅਸੀਂ ਪਾਤਰ ਸਾਹਿਬ ਨੂੰ, ਇਹ ਵੀ ਬੱਸ 'ਤੇ ਹੀ ਗਏ ਸੀਗੇ ਅਤੇ ਉਹ ਬੱਸ ਨਹਿਰਾਂ ਤੋਂ ਹੀ ਮੁੜਨੀ ਸੀ ਅਤੇ ਪ੍ਰੋਗਰਾਮ ਇਹ ਬਣ ਗਿਆ ਸੀ ਵੀ ਉੱਥੋਂ ਤੁਸੀਂ ਮੈਨੂੰ ਲੈ ਲਿਓ ਮਤਲਬ। ਅਤੇ ਉਹ ਨਵੇਂ ਮੁੰਡਿਆਂ ਦਾ ਜਿਹੜਾ ਚਾਅ ਸਾਡਾ ਹੁੰਦਾ, ਉਹ ਚਾਅ ਅਜੇ ਵੀ ਮਤਲਬ ਉਹ ਮੈਨੂੰ ਯਾਦ ਆ ਸਾਰਾ ਸੀਨ ਕਿ ਸਾਰੇ ਕਾਲਜ ਨੂੰ, ਕਾਲਜ ਦੇ ਮੁੰਡਿਆਂ ਨੂੰ ਚਾਅ ਸੀ ਉਸ ਵੇਲੇ। ਇਹ ਗੱਲ 1987-88 ਦੀ ਆ ਮਤਲਬ। ਉਦੋਂ PAU ਪੜ੍ਹਾਉਂਦੇ ਸੀ ਪਾਤਰ ਸਾਹਿਬ, ਮੈਂ ਉਦੋਂ ਬਰਜਿੰਦਰਾ ਕਾਲਜ ਫਰੀਦਕੋਟ ਦੇ ਵਿੱਚ ਪੜ੍ਹਦਾ ਹੁੰਦਾ ਸੀ। ਪਰ ਉਸ ਤੋਂ ਬਾਅਦ ਇੱਥੇ ਆ ਕੇ ਫਿਰ ਮੈਂ ਇਹਨਾਂ ਦਾ ਵਿਦਿਆਰਥੀ ਬਣ ਗਿਆ। MSc ਦੇ ਵਿੱਚ ਕੋਰਸ ਮੈਨੂੰ ਪੜ੍ਹਾਇਆ ਇਹਨਾਂ ਨੇ ਪੰਜਾਬੀ ਪੱਤਰਕਾਰੀ ਦਾ ਅਤੇ ਪੰਜਾਬੀ ਸੱਭਿਆਚਾਰ ਦਾ। MSc ਦੇ ਦੋ ਕੋਰਸ ਮੈਂ ਇਹਨਾਂ ਦੇ ਕੋਲੇ ਪੜ੍ਹੇ।
ਅੱਛਾ, ਇੰਨੀਆਂ ਲਿਖਤਾਂ ਨੇ ਉਹਨਾਂ ਦੀਆਂ, ਕੋਈ ਉਸ ਤਰ੍ਹਾਂ ਦੀਆਂ ਲਿਖਤਾਂ ਦਾ ਜ਼ਿਕਰ ਕਰਨਾ ਚਾਹੋਗੇ ਜਿਨ੍ਹਾਂ ਨੇ ਬਿਲਕੁਲ ਤੁਹਾਨੂੰ ਹਿਲਾ ਕੇ ਰੱਖਤਾ ਹੋਵੇ, ਜਿਹੜਾ ਬਹੁਤ ਤੁਹਾਨੂੰ ਲੱਗਿਆ ਹੋਵੇ ਕਿ ਇੰਨੀਆਂ ਡੂੰਘੀਆਂ ਸੀ ਕਿ ਤੁਸੀਂ ਕਾਫੀ ਸਮਾਂ ਸੋਚਣ 'ਤੇ ਮਜਬੂਰ ਹੋ ਗਏ ਕਿ ਇਹ ਕਿੱਡੀ ਵੱਡੀ ਗੱਲ ਕਹਿ ਗਏ ਉਹ?
ਨਹੀਂ, ਲਿਖਤਾਂ ਤਾਂ ਉਹਨਾਂ ਦੀ ਹਰ ਲਿਖਤ ਹੀ ਮਤਲਬ ਇਸ ਤਰ੍ਹਾਂ ਦੀ ਆ ਵੀ ਤੁਹਾਨੂੰ ਸੋਚਣ ਲਈ ਮਜਬੂਰ ਕਰਦੀ ਆ। ਉਹਨਾਂ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਵੀ ਤੁਹਾਨੂੰ ਮਜਬੂਰ ਕਰ ਦਿੰਦੀਆਂ ਸੀ ਸੋਚਣ ਲਈ ਵੀ ਪਾਤਰ ਸਾਹਿਬ ਮਤਲਬ ਗੱਲ ਕਰਦੇ ਕਰਦੇ ਮਤਲਬ ਬਹੁਤ ਉੱਚੀ ਸੋਚ ਜਾਂਦੇ ਸੀ ਅਤੇ ਬੜਾ ਉਹ ਉਸ ਤਰ੍ਹਾਂ ਦੀ ਕ੍ਰਿਸਪੀ ਜਿਹੀ ਗੱਲ ਕਰ ਜਾਂਦੇ ਸੀ ਵੀ ਇਹਦਾ ਵੱਜਦੀ ਸੀ ਠੋਕਰ ਵੀ ਮੈਂ ਆਹ ਗੱਲ ਮਤਲਬ ਕਰ ਗਿਆ, ਹੈ ਨਾ। ਮਤਲਬ ਭਾਵੇਂ ਰੋਟੀ ਖਾਂਦੇ ਹੋਈਏ, ਭਾਵੇਂ ਚਾਹ ਪੀਂਦੇ ਹੋਈਏ, ਉਹਨਾਂ ਦੀ ਜਿਹੜੀ ਗੱਲ ਹੁੰਦੀ ਸੀ ਨਾ, ਉਹਦੇ ਵਿੱਚੋਂ ਕੋਈ ਨਾ ਕੋਈ ਇਹੋ ਜਿਹਾ ਸੁਨੇਹਾ ਜਾਂ ਇਹੋ ਜਿਹਾ ਸੋਚਣ ਨੂੰ ਤੁਹਾਨੂੰ ਮਿਲ ਹੀ ਜਾਂਦਾ ਸੀਗਾ। ਅਤੇ ਉਹਨਾਂ ਦੀਆਂ ਲਿਖਤਾਂ ਤਾਂ ਸਾਡੇ ਸਾਰੇ ਵਿਦਿਆਰਥੀ, ਕਿਉਂਕਿ BA 'ਚ ਉਹ ਲੱਗੇ ਵੇ ਆ, MA 'ਚ ਉਹ ਲੱਗੇ ਵੇ ਆ, ਹੈ ਨਾ, BSc ਵਾਲਿਆਂ ਨੂੰ ਵੀ ਮਤਲਬ ਉਹਨਾਂ ਦੇ ਕੋਰਸ, ਇਸ ਕਰਕੇ ਨੌਜਵਾਨ ਪੀੜ੍ਹੀ 'ਤੇ ਉਹਨਾਂ ਦਾ ਪ੍ਰਭਾਵ ਤਾਂ ਸ਼ੁਰੂ ਤੋਂ ਹੀ ਰਿਹਾ। ਹਰ ਲਿਖਤ ਹੀ ਉਹਨਾਂ ਦੀ ਮਤਲਬ ਜਿਹੜੀ ਆ ਉਹ ਤੁਹਾਨੂੰ ਮਤਲਬ ਐਂ ਮਜਬੂਰ ਕਰਦੀ ਆ ਵੀ ਅਸੀਂ ਕੁਛ ਨਾ ਕੁਛ ਕਰੀਏ ਅੱਗੇ।
ਅੱਛਾ, ਆਪਾਂ ਉਹਨਾਂ ਦੇ ਘਰੇ ਬੈਠੇ ਹਾਂ ਜੀ, ਹਜ਼ਾਰਾਂ ਕਿਤਾਬਾਂ ਇੱਥੇ ਪਈਆਂ। ਤੁਸੀਂ ਉਹਨਾਂ ਨੂੰ ਅਕਸਰ ਇੱਥੇ ਮਿਲਦੇ ਹੋਵੋਗੇ, ਕਿਵੇਂ ਦਾ ਉਹਨਾਂ ਦਾ ਇੱਥੇ ਰੂਟੀਨ ਰਹਿੰਦਾ ਸੀਗਾ? ਜ਼ਿਆਦਾਤਰ ਉਹ ਕੀ ਕਰਦੇ ਰਹਿੰਦੇ ਸੀ?
ਉਹ ਪਾਤਰ ਸਾਹਿਬ ਦੇਖੋ ਪੜ੍ਹਦੇ ਸੀ, ਜਾਂ ਮੈਂ ਦੇਖਿਆ ਕਿ ਜਦੋਂ ਸਫ਼ਰ ਕਰਦੇ ਸੀ ਨਾ, ਉਹ Facebook ਯੂਜ਼ ਕਰਦੇ ਸੀ ਮਤਲਬ ਆਮ ਤੌਰ 'ਤੇ, ਅਤੇ ਉਹ ਉੱਥੋਂ ਵੀ ਮਤਲਬ ਉਹਨਾਂ ਨੇ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਫਿਰ ਉਹਨਾਂ ਨੇ 2 ਮਿੰਟ ਮਤਲਬ ਮੰਨ ਲਓ 10 ਮਿੰਟ Facebook 15 minute ਦੇਖਦੇ ਆ, ਫਿਰ ਉਹਨਾਂ ਨੇ ਥੋੜ੍ਹਾ ਚਿਰ ਬੰਦ ਕਰਕੇ ਫਿਰ ਉਹਦੀ ਚਰਚਾ ਕਰਨੀ ਵੀ ਇਹ ਯਾਰ ਇਸ ਤਰ੍ਹਾਂ ਦੇ ਲੋਕ ਆਹ ਕਰ ਰਹੇ ਆ ਜਾਂ ਕੋਈ ਚੰਗਾ ਕਰ ਰਿਹਾ। ਕਈ ਵਾਰੀ ਉਹਨਾਂ ਨੂੰ ਮਤਲਬ ਕਿ ਜਿਹੜੇ ਨਵੇਂ ਮੁੰਡੇ ਕੁੜੀਆਂ ਆਪਦੀ Facebook 'ਤੇ ਪਾ ਦਿੰਦੇ ਆ, ਹੈ ਨਾ, ਬਈ ਰੀਲ ਪਾਤੀ ਜਾਂ ਕੋਈ ਚੀਜ਼ ਪਾਤੀ, ਕਈ ਵਾਰੀ ਉਹਨਾਂ ਨੂੰ ਟੁੰਬ ਵੀ ਜਾਂਦੀ ਸੀ। ਫਿਰ ਪਾਤਰ ਸਾਹਿਬ ਨੇ ਕਹਿਣਾ ਇਹਨਾਂ ਨੂੰ ਲੱਭੋ ਯਾਰ, ਵੀ ਆਹ ਸਟੂਡੈਂਟ ਹੈ ਕਿੱਥੋਂ ਦਾ, ਇਹ ਵਿਦਿਆਰਥੀ ਦੇਖ ਲੈ ਕਿੱਥੋਂ ਦਾ ਲੱਭੋ। ਇਹ ਵੀ ਉਹਨਾਂ ਮਤਲਬ ਉਹਨਾਂ ਨੇ ਸੋਸ਼ਲ ਮੀਡੀਆ ਨੂੰ ਵੀ ਪੋਜ਼ੀਟਿਵ ਬਹੁਤ ਲਿਆ, ਮਤਲਬ ਸੋਸ਼ਲ ਮੀਡੀਆ ਤੋਂ ਉਹਨਾਂ ਨੇ ਬਹੁਤ ਸਾਰੀਆਂ ਲੱਭਤਾਂ ਲੱਭੀਆਂ। ਫਿਰ ਉਹਨਾਂ ਨੇ ਜਦੋਂ ਕਵੀ ਦਰਬਾਰ ਵੀ ਕਰਾਉਣਾ ਵੀ ਨੌਜਵਾਨ ਪੀੜ੍ਹੀ ਦਾ ਕਵੀ ਦਰਬਾਰ ਕਰਵਾ ਲਓ। ਮਤਲਬ ਜਿਹੜੇ ਸੋਸ਼ਲ ਮੀਡੀਆ ਨੂੰ ਅਸੀਂ ਕਈ ਵਾਰੀ ਕਹਿ ਦਿੰਦੇ ਹਾਂ ਕਿ ਯਾਰ ਇਹ ਨੌਜਵਾਨ ਪੀੜ੍ਹੀ ਨੂੰ ਮਿਸਯੂਜ਼ ਕਰ ਰਹੀ ਆ, ਪਾਤਰ ਸਾਹਿਬ ਨੇ ਕਹਿਣਾ ਇਹ ਮਿਸਯੂਜ਼ ਨਹੀਂ ਸਾਰੇ ਕਰ ਰਹੇ, ਆਹ ਦੇਖੋ ਇਹ ਬੱਚੇ ਨੇ ਕਿੰਨਾ ਵਧੀਆ ਪਾਇਆ। ਇਹ ਇੱਕ ਵਾਰੀ ਇੱਕ ਕਿਸੇ ਕੁੜੀ ਨੇ ਹੀਰ ਗਾ ਕੇ ਪਾਤੀ ਮਤਲਬ ਉਹਦੇ ਤੇ Facebook ਤੇ, ਇਹ ਕਹਿੰਦੇ ਯਾਰ ਆਪਾਂ ਇਹੋ ਜਿਹੇ ਸਾਰੇ ਬੱਚੇ ਇਕੱਠੇ ਕਰੋ ਜਿਹੜੇ ਹੀਰ ਹੀਰ ਗਾਉਣ। ਔਰ ਪੰਜਾਬ ਆਰਟਸ ਕੌਂਸਲ ਦੇ ਵਿੱਚ ਇੱਕ ਪ੍ਰੋਗਰਾਮ ਹੋਇਆ ਜਿਹਦੇ ਵਿੱਚ 17-18 ਮੁੰਡੇ ਕੁੜੀਆਂ ਨੇ ਨਵਿਆਂ ਨੇ ਹੀਰ ਗਾਈ, ਸਿਰਫ ਹੀਰ ਹੀ ਗਾਈ। ਜਸਵੀਰ ਜੱਸੀ ਨੂੰ ਉੱਥੇ ਬੁਲਾਇਆ, ਉਹਨੂੰ ਕਿਹਾ ਵੀ ਤੂੰ ਹੀਰ ਸੁਣ, ਫਿਰ ਆਪਦੀ ਹੀਰ ਵੀ ਸੁਣਾ। ਮਤਲਬ ਇਸ ਤਰ੍ਹਾਂ ਉਹਨਾਂ ਨੇ ਮੈਂ ਦੇਖਿਆ ਕਿ ਸੋਸ਼ਲ ਮੀਡੀਆ ਤੋਂ ਵੀ ਬਹੁਤ ਪੋਜ਼ੀਟਿਵ ਮਤਲਬ ਉਹਨਾਂ ਨੇ ਜਿਹੜੀ ਸੋਚ ਹੈ ਉਹ ਲੈ ਕੇ ਬਹੁਤ ਚੰਗਾ ਕੰਮ ਕੀਤਾ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਨਿਰਮਲ ਜੌੜਾ ਜੀ ਨੇ ਆਪਣੇ ਤਜਰਬਾ ਆਪਣਾ ਸਾਂਝਾ ਕੀਤਾ ਤੇ ਬਹੁਤ ਸਾਰੀਆਂ ਇਹਨਾਂ ਦੇ ਨਾਲ ਮਿੱਠੀਆਂ ਯਾਦਾਂ ਜੁੜੀਆਂ ਸੀ ਪਾਤਰ ਸਾਹਿਬ ਦੀਆਂ, ਉਹਨਾਂ ਬਾਰੇ ਗੱਲਬਾਤ ਕੀਤੀ ਹੈ। ਲੁਧਿਆਣਾ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.